ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ?
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ?
ਉਮੀਦ ਕਰਦੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਜਿਸ ਤਰ੍ਹਾਂ ਕਿ ਸਾਰੇ ਲੋਕ ਜਾਣਦੇ ਨੇ ਕਿ ਪਿਛਲੇ ਬਾਰਾਂ ਤੇਰਾਂ ਦਿਨ ਤੋਂ Rajveer Jawanda ਜੀ, ਜੋ ਕਿ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਸਨ, ਤੇ ਉਹਨਾਂ ਦੀ ਡੈਥ ਹੋ ਗਈ ਤੇ ਉਹਨਾਂ ਦੇ ਪਰਿਵਾਰ ਤੇ ਬੜਾ ਮੁਸ਼ਕਲ ਟਾਈਮ ਹੈ, ਬੜਾ ਮਾੜਾ ਵਕਤ ਹੈ ਉਹ, ਇਸ ਲਈ ਕਿ ਕੋਈ ਯੰਗ ਬੰਦੇ ਸਨ ਤੇ ਉਹਨਾਂ ਨਾਲ ਬਹੁਤ ਜ਼ਿਆਦਾ ਲੋਕਾਂ ਨੂੰ ਉਮੀਦ ਸੀ।
ਪੰਜਾਬ ਦਾ ਬਹੁਤ ਲਾਸ ਹੈ, ਬਹੁਤ ਵੱਡਾ ਲਾਸ ਹੈ।
ਹਾਂਜੀ, ਪੰਜਾਬ ਦਾ ਵੀ ਲਾਸ ਹੈ ਕਿਉਂਕਿ ਉਹ ਪੰਜਾਬ ਵਾਸਤੇ ਕੰਮ ਕਰ ਰਹੇ ਸਨ, ਉਹਨੂੰ ਪ੍ਰੈਜ਼ੈਂਟ ਕਰ ਰਹੇ ਸਨ ਦੁਨੀਆ ਦੇ ਵਿੱਚ।
ਹਾਂ।
ਤੇ ਇਸ ਹਵਾਲੇ ਨਾਲ ਸਿਮਰਨਜੋਤ ਸਿੰਘ ਮੱਕੜ ਜੀ, ਉਹਨਾਂ ਦੀ ਆਪਾਂ ਇੱਕ ਵੀਡੀਓ ਦੇਖਣ ਲੱਗੇ ਹਾਂ।
ਬਾਈ
ਜਦੋਂ ਸਿਵਾ ਬਲਦਾ ਹੈ ਤਾਂ ਜਿਹਦਾ ਜ ਉਸ ਬਲਣ ਵਾਲੇ ਨਾਲ ਜਿੰਨਾ ਜਿੰਨਾ ਰਿਸ਼ਤਾ ਹੁੰਦਾ, ਉਨਾ ਉਨਾ ਉਹ ਨਾਲ ਬਲਦਾ ਹੈ।
ਹੂੰ।
ਕਿ ਜੇ ਮਾਂ ਦਾ ਪੁੱਤ ਗਿਆ ਤੇ ਪੁੱਤ ਦਾ ਸਿਵਾ ਬਲ ਰਿਹਾ ਤੇ ਮਾਂ ਉਨੀ ਨਾਲ ਬਲਦੀ ਹੈ।
ਬਿਲਕੁਲ।
ਉਹਦੀ ਹਮਸਫਰ ਉਨੀ ਨਾਲ ਬਲ ਰਹੀ ਹੁੰਦੀ ਹੈ, ਬੱਚੇ ਉਨੇ ਨਾਲ ਬਲ ਰਹੇ ਹੁੰਦੇ ਆ। ਅਰਦਾਸਾਂ ਅਸੀਂ ਸਾਰਿਆਂ ਨੇ ਕੀਤੀਆਂ, ਪਰ ਇਹੀ ਜੀਵਨ ਦਾ ਸੱਚ ਹੈ, ਮੌਤ ਹੀ ਇੱਕੋ ਸੱਚ ਹੈ। ਪਰ ਇਹ ਵਕਤ ਨਹੀਂ ਸੀ ਉਹਦੇ ਜਾਣ ਦਾ। ਇਸ ਗੱਲ ਦਾ ਕੋਈ ਦਿਲਾਸਾ ਨਹੀਂ ਹੈ ਪਰਿਵਾਰ ਨੂੰ। ਕੀ ਕਰੋਗੇ, ਕੀ ਦਿਓਗੇ ਦਿਲਾਸਾ ਜਾ ਕੇ? ਉਹਦੀ ਵਾਈਫ ਨੂੰ ਕੀ ਕਹੋਗੇ, ਬੱਚਿਆਂ ਨੂੰ ਕੀ ਕਹੋਗੇ, ਮਦਰ ਨੂੰ ਕੀ ਕਹੋਗੇ? ਕੁਛ ਦੇਰ ਪਹਿਲਾਂ ਉਹਦੇ ਫਾਦਰ ਦੀ ਡੈਥ ਹੋਈ ਆ, ਜੋ ਆਪ ਚਲਾ ਗਿਆ। ਥੋੜ੍ਹੇ ਦਿਨ ਅਸੀਂ ਜਾਵਾਂਗੇ, ਲੋਕ ਜਾਣਗੇ, ਭੋਗ ਤੱਕ ਸੋਸ਼ਲ ਮੀਡੀਆ 'ਤੇ ਇੱਧਰ ਉੱਧਰ ਬਹੁਤ ਗੱਲਾਂ ਹੋਣਗੀਆਂ, ਐਕਟਰਾਂ ਦਾ, ਸਿੰਗਰਾਂ ਦਾ, ਮੇਰੇ ਵਰਗੇ ਪੱਤਰਕਾਰਾਂ ਦਾ, ਪੋਲੀਟੀਸ਼ਨਾਂ ਦਾ ਆਉਣ ਜਾਣ ਲੱਗਿਆ ਰਹੂਗਾ। ਭੋਗ ਤੋਂ ਬਾਅਦ ਸ਼ਾਮ ਜੇ ਨੂੰ ਸਿਰਫ ਪਰਿਵਾਰ ਦੇ ਚੰਦ ਬੰਦੇ ਤੇ ਚੌਥੇ ਪੰਜਵੇਂ ਦਿਨ ਆ ਕੇ ਸਿਰਫ ਮਾਂ ਤੇ ਭੈਣ, ਉਹ ਇਕੱਲੇ ਜਵਾਕਾਂ ਦੇ ਨਾਲ ਉੱਥੇ ਰਹਿ ਜਾਣਗੇ। ਰਾਜਵੀਰ ਇਸ ਕਰਕੇ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਵੱਸਦਾ ਰਹੂਗਾ ਕਿਉਂਕਿ ਜੋ ਕੰਟਰੀਬਿਊਸ਼ਨ ਉਹਦਾ ਪੰਜਾਬੀਅਤ ਲਈ ਹੈ ਉਹ ਸਾਫ਼ ਸੁਥਰਾ, ਸੁਚੱਜਾ ਤੇ ਨਿਸਵਾਰਥ ਹੈ। ਪਰ ਉਹ ਜਾਂਦਾ ਜਾਂਦਾ ਪੂਰੀ ਪੰਜਾਬੀਅਤ ਨੂੰ ਰਵਾ ਕੇ ਗਿਆ। ਅੱਜ ਹਰ ਬੰਦੇ ਦੀਆਂ ਅੱਖਾਂ ਨਮ ਨੇ, ਹਰ ਬੰਦਾ ਇਸ ਦਰਦ ਦੇ ਵਿੱਚ ਇੱਕ ਸੋ ਅਸੀਂ ਉਮੀਦ ਲਾ ਕੇ ਬੈਠੇ ਸੀ ਕਿ ਵਾਹਿਗੁਰੂ ਚਮਤਕਾਰ ਹੋਊਗਾ ਕੋਈ। ਅੱਜ ਇਹ ਚਰਚਾ ਜਿੱਥੇ ਹੋਊਗੀ ਕਿ ਇੱਕ ਇੱਕ ਪੰਜਾਬ ਦਾ ਨਾਮਵਰ ਬੰਦਾ ਦੁਨੀਆ ਤੋਂ ਚਲਾ ਗਿਆ, ਘੱਟੋ ਘੱਟ ਇਹ ਚਰਚਾ ਕਰੀਏ ਕਿ ਉਹ ਕਿਉਂ ਚਲਾ ਗਿਆ। ਦੀਪ ਸਿੱਧੂ ਗਿਆ, ਸਿੱਧੂ ਮੂਸੇਵਾਲਾ ਗਿਆ, ਸੰਦੀਪ ਨੰਗਲ ਅੰਬੀਆਂ ਗਿਆ ਇਸ ਇਸ ਦੁਨੀਆ ਤੋਂ। ਇਹ ਉਹ ਲੋਕ ਨੇ ਜਿਹੜੇ ਅੱਜ ਤੁਸੀਂ ਦੇਖੋ ਕਿ ਕਾਰਾਂ ਦੇ ਪਿੱਛੇ,
ਫੋਟੋ ਬਣੀਆਂ ਹੋਈਆਂ, ਬਿਲਕੁਲ।
ਢਾਬਿਆਂ ਦੇ ਉੱਤੇ, ਪੰਜਾਬੀ ਜਿੱਥੇ ਵੀ ਪੰਜਾਬੀਅਤ ਦੀ ਗੱਲ ਹੁੰਦੀ ਹੈ ਉਹਨਾਂ ਦੀਆਂ ਤਸਵੀਰਾਂ ਨਜ਼ਰ ਆਉਂਦੀਆਂ, ਰਾਜਵੀਰ ਜਵੰਦੇ ਦੀਆਂ ਵੀ ਤੁਹਾਨੂੰ ਨਜ਼ਰ ਆਇਆ ਕਰਨਗੀਆਂ।
Makkar ਸਾਹਿਬ, ਅੱਜ ਇੱਕ ਬੜੀ ਦੁੱਖ ਭਰੀ ਖਬਰ ਸਾਹਮਣੇ ਆਈ ਕਿ Rajveer Jawanda ਹੁਣ ਨਹੀਂ ਇਸ ਦੁਨੀਆ ਦੇ ਉੱਤੇ ਰਹੇ। ਕਿਵੇਂ ਫੈਮਿਲੀ ਨੂੰ ਸੰਭਾਲਿਆ ਜਾ ਸਕਦਾ ਹੈ ਜਾਂ ਫੈਮਿਲੀ ਨੂੰ ਕਿਵੇਂ ਦੱਸਿਆ ਜਾ ਸਕਦਾ ਹੈ ਕਿ ਬਹੁਤ ਦੁੱਖ ਹੈ ਲੋਕਾਂ ਦੇ ਵਿੱਚ?
ਜਗਪ੍ਰੀਤ, ਤੁਸੀਂ, ਮੈਂ, ਸਾਰਾ ਸਮਾਜ, ਲੋਕ ਸਿਰਫ ਗੱਲਾਂ ਕਰ ਸਕਦੇ ਹਾਂ। ਅਰਦਾਸਾਂ ਅਸੀਂ ਸਾਰਿਆਂ ਨੇ ਕੀਤੀਆਂ, ਪਰ ਇਹੀ ਜੀਵਨ ਦਾ ਸੱਚ ਹੈ, ਮੌਤ ਹੀ ਇੱਕੋ ਸੱਚ ਹੈ। ਪਰ ਇਹ ਵਕਤ ਨਹੀਂ ਸੀ ਉਹਦੇ ਜਾਣ ਦਾ। ਹਰ ਰੋਜ਼ ਬਹੁਤ ਸਾਰੀਆਂ ਬੇਵਕਤੀ ਨੌਜਵਾਨ ਮੌਤਾਂ ਹੁੰਦੀਆਂ। ਰਾਜਵੀਰ ਦਾ ਦਰਦ ਇਸ ਕਰਕੇ ਸਭ ਨੂੰ ਹੈ ਕਿ ਜਦੋਂ ਤੁਸੀਂ ਪਬਲਿਕ ਲਾਈਫ 'ਚ ਹੁੰਦੇ ਹੋ ਤਾਂ ਬੰਦੇ ਦਾ ਸੁਭਾਅ, ਉਹਦਾ ਚੰਗਾ ਮਾੜਾ ਆਚਰਣ ਉਹ ਲੋਕਾਂ ਦੇ ਸਾਹਮਣੇ ਆਉਂਦਾ ਹੈ।
ਬਿਲਕੁਲ।
ਹਰ ਬੰਦਾ ਪਬਲਿਕ ਲਾਈਫ 'ਚ ਰਹਿਣ ਵਾਲਾ ਲੋਕਾਂ 'ਚ ਇੰਨਾ ਸਤਿਕਾਰਿਆ ਤੇ ਪਿਆਰ ਕੀਤਾ ਜਾਣ ਵਾਲਾ ਨਹੀਂ ਹੁੰਦਾ।
ਬਿਲਕੁਲ।
ਰਾਜਵੀਰ ਇਸ ਕਰਕੇ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਵਸਦਾ ਰਹੂਗਾ ਕਿਉਂਕਿ ਜੋ ਕੰਟਰੀਬਿਊਸ਼ਨ ਉਹਦਾ ਪੰਜਾਬੀਅਤ ਲਈ ਹੈ ਉਹ ਸਾਫ਼ ਸੁਥਰਾ, ਸੁਚੱਜਾ ਤੇ ਨਿਸਵਾਰਥ ਹੈ। ਉਹਨੇ ਮਸ਼ਹੂਰ ਹੋਣ ਲਈ ਕੋਈ ਸੌਖੇ ਰਾਹ ਨਹੀਂ ਅਪਣਾਏ। ਉਹਨੇ ਮਸ਼ਹੂਰ ਹੋਣ ਲਈ ਕਦੇ ਉਹ ਉਸ ਰਾਹ ਨੂੰ ਨਹੀਂ ਚੁਣਿਆ ਜਿਹੜਾ ਈਜ਼ੀ ਸੀ ਤੇ ਵੱਧ ਬੁਲੰਦੀਆਂ 'ਚ ਹੁੰਦਾ।
ਬਿਲਕੁਲ।
ਉਹ ਸਹਿਜ ਦੇ ਨਾਲ ਆਪਣੇ ਜੀਵਨ ਨੂੰ ਜੀ ਰਿਹਾ ਸੀ, ਕਿਰਤ ਕਰ ਰਿਹਾ ਸੀ। ਇੱਕ ਜਿਹੜਾ ਫਲਸਫਾ ਗੁਰੂ ਸਾਹਿਬ ਦਾ ਸੱਚਾ ਸੁੱਚਾ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਔਰ ਬਹੁਤ ਕੁਝ ਪਿਛਲੇ ਬਾਰਾਂ ਤੇਰਾਂ ਦਿਨਾਂ 'ਚ ਵਾਪਰਿਆ ਹੈ।
ਬਿਲਕੁਲ।
ਮੈਂ ਨੈਗੇਟਿਵ ਗੱਲਾਂ ਵੱਲ ਨਹੀਂ ਜਾਣਾ ਚਾਹੁੰਦਾ, ਇਹ ਉਹਨੂੰ ਕੋਈ ਸੱਚੀ ਸ਼ਰਧਾਂਜਲੀ ਨਹੀਂ ਹੋਊਗੀ ਕਿ ਤੁਸੀਂ ਫਜ਼ੂਲ ਗੱਲਾਂ ਦੇ ਉੱਤੇ ਫੋਕਸ ਕਰੋ। ਮੈਂ ਕਹਿੰਦਾ ਕਿ ਸਿਰਫ ਉਹਦੇ ਚੰਗੀ ਗੱਲਾਂ, ਚੰਗੇ ਕਰਮਾਂ ਦੀ ਗੱਲ ਹਮੇਸ਼ਾ। ਰਾਜਵੀਰ ਨੇ ਤਾਂ ਖੈਰ ਕੁਛ ਵੀ ਉਹਦੇ ਬਾਰੇ ਤਾਂ ਕੁਛ ਨੈਗੇਟਿਵ ਹੈ ਹੀ ਨਹੀਂ ਹੈ, ਪਰ ਮੀਡੀਆ ਦੇ ਉੱਤੇ ਬਹੁਤ ਸਾਰੇ ਸਵਾਲ ਉੱਠੇ, ਕੁਛ ਇੱਕ ਕਲਾਕਾਰਾਂ ਦੇ ਉੱਤੇ ਬਹੁਤ ਸਾਰੇ ਸਵਾਲ ਉੱਠੇ।
ਬਿਲਕੁਲ।
ਜਿਸ ਤਰੀਕੇ ਇੱਕ ਮੈਂ ਮੰਨਦਾ ਕਿ ਅਸੀਂ ਉਸ ਉਸ ਦੌਰ 'ਚ ਹਾਂ, ਅਸੀਂ ਆਪ ਉਸ ਦੇ ਹਿੱਸੇਦਾਰ ਹਾਂ ਜਾਂ ਅਸੀਂ ਗੁਨਾਹਗਾਰ ਵੀ ਹਾਂ ਕਿ ਕਲਿੱਕ ਬੇਟ ਦੀ ਇਸ ਦੁਨੀਆ ਦੇ ਵਿੱਚ ਜਿਸ ਵੇਲੇ ਕੰਟੈਂਟ ਕ੍ਰੀਏਸ਼ਨ ਦੀ ਦੌੜ ਲੱਗੀ ਹੋਈ ਹੈ ਔਰ ਮੋਨੀਟਾਈਜੇਸ਼ਨ ਨੇ ਸਾਡੇ ਦਿਮਾਗ ਇੰਨੇ ਖਰਾਬ ਕਰਤੇ ਹੈ ਕਿ ਅਸੀਂ ਸੈਂਸਿਟੀਵਿਟੀ ਭੁੱਲ ਗਏ ਹਾਂ। ਅਸੀਂ ਅਸੀਂ ਮਨੁੱਖ ਦੇ ਜਜ਼ਬਾਤ ਨੂੰ, ਮਨੁੱਖ ਮਨੁੱਖ ਦਾ ਮਨੁੱਖ ਹੋਣ ਨੂੰ, ਇਹ ਇੱਕ ਕ੍ਰਾਈਸਿਸ ਹੈ।
ਬਿਲਕੁਲ।
ਅਸੀਂ ਵੀ ਉਹਦੇ ਹਿੱਸੇਦਾਰ ਹਾਂ, ਅਸੀਂ ਉਸੇ ਦੌੜ ਦੇ, ਅਸੀਂ ਉਸੇ ਰਾਹ ਦੇ ਪਾਂਧੀ ਹਾਂ। ਇਸ ਕਰਕੇ ਕਿਸੇ ਹੋਰ ਨੂੰ ਮੈਂ ਮਾੜਾ ਚੰਗਾ ਕਵਾਂ, ਮੈਂ ਮੈਂ ਤਾਂ ਆਪਣੇ 'ਤੇ ਹੀ ਗੱਲ ਲੈ ਕੇ ਕਹਿ ਦਿੰਦਾ ਕਿ ਪੋਸਟਾਂ ਪਾਉਣ ਦੀ ਕਾਹਲ ਦੀ ਇਸ ਦੌੜ ਦੇ ਵਿੱਚ ਟਰੋਮਾ ਜਾਂ ਟ੍ਰੈਜਡੀ ਨੂੰ ਵੀ ਇੱਕ ਫੈਸਟੀਵਲ ਦੇ ਤੌਰ 'ਤੇ ਦੇਖਿਆ ਜਾਣ ਲੱਗਿਆ। ਰਾਜਵੀਰ ਦਾ ਅੰਤ ਉਸੇ ਦਾ ਸ਼ਿਕਾਰ ਹੋਇਆ ਹੈ, ਰਾਜਵੀਰ ਦਾ ਜਾਣਾ ਉਹਦਾ ਸ਼ਿਕਾਰ ਹੋਇਆ। ਹਾਂ, ਦੀਪ ਸਿੱਧੂ ਗਿਆ, ਸਿੱਧੂ ਮੂਸੇਵਾਲਾ ਗਿਆ, ਸੰਦੀਪ ਨੰਗਲ ਅੰਬੀਆਂ ਗਿਆ ਇਸ ਇਸ ਦੁਨੀਆ ਤੋਂ। ਇਹ ਉਹ ਲੋਕ ਨੇ ਜਿਹੜੇ ਅੱਜ ਤੁਸੀਂ ਦੇਖੋ ਕਿ ਕਾਰਾਂ ਦੇ ਪਿੱਛੇ
ਫੋਟੋਆਂ ਬਣੀਆਂ ਹੋਈਆਂ, ਬਿਲਕੁਲ।
ਢਾਬਿਆਂ ਦੇ ਉੱਤੇ ਪੰਜਾਬੀ, ਜਿੱਥੇ ਵੀ ਪੰਜਾਬੀਅਤ ਦੀ ਗੱਲ ਹੁੰਦੀ ਹੈ, ਉਹਨਾਂ ਦੀਆਂ ਤਸਵੀਰਾਂ ਨਜ਼ਰ ਆਉਂਦੀਆਂ, ਰਾਜਵੀਰ ਜਵੰਦੇ ਦੀਆਂ ਵੀ ਤੁਹਾਨੂੰ ਨਜ਼ਰ ਆਇਆ ਕਰਨਗੀਆਂ। ਉਹ ਜਿਉਂਦੇ ਜੀ ਸਾਫ ਸੁਥਰੀ ਪੰਜਾਬੀ ਸੱਭਿਆਚਾਰ, ਪੰਜਾਬੀ ਕਲਚਰ ਦੀ ਬਾਤ ਪਾਉਂਦਾ ਰਿਹਾ। ਉਹਦੇ ਜਾਣ ਤੋਂ ਬਾਅਦ ਉਹਦੇ ਗੀਤ, ਉਹਦੀ ਉਹ ਬਾਤਾਂ ਇਹ ਜਿਉਂਦੀਆਂ ਰਹਿਣਗੀਆਂ। ਜੋ ਸਿਰਫ ਨਹੀਂ ਅਸੀਂ ਕੁਛ ਕਰ ਸਕਾਂਗੇ, ਮੈਨੂੰ ਲੱਗਦਾ ਹੈ ਕਿ ਮਾਂ ਨੂੰ ਪੁੱਤ ਅਸੀਂ ਨਹੀਂ ਦੇ ਸਕਦੇ, ਉਹਦੀ ਰਿਪਲੇਸਮੈਂਟ ਨਹੀਂ ਹੈ।
ਬਿਲਕੁਲ
ਸਾਡੀ ਉਸ ਭੈਣ ਨੂੰ ਉਹਦਾ ਹਮਸਫਰ ਨਹੀਂ ਦਿੱਤਾ ਜਾ ਸਕਦਾ।
ਬਿਲਕੁਲ
ਪੀੜ ਤੁਹਾਡੀ, ਮੇਰੀ ਜਾਂ ਗਾਇਕਾਂ ਦੀ ਜਾਂ ਜਿੰਨੇ ਕਲੋਜ਼ ਉਹਦੇ ਦੋਸਤ ਰਹੇ, ਕੰਵਰ ਗਰੇਵਾਲ ਬਾਈ ਯੂਨੀਵਰਸਿਟੀ ਵੇਲੇ ਦੇ ਨੇ, ਕੁਲਵਿੰਦਰ ਬਿੱਲਾ ਵੀਰਾ ਯੂਨੀਵਰਸਿਟੀ ਵੇਲੇ ਦਾ ਦੋਸਤ ਹੈ, ਜੋਬਨ ਸੰਧੂ ਮੇਰਾ ਪੁਰਾਣਾ ਮਿੱਤਰ ਹੈ, ਭਰਾ ਸਾਡਾ, ਪਹਿਲਾਂ ਸਾਡੀ ਇੰਡਸਟਰੀ 'ਚ ਸੀ, ਅੱਜ ਕੱਲ੍ਹ ਬਹੁਤ ਵੱਡਾ ਗਾਇਕ ਹੈ। ਇਹ ਉਹ ਲੋਕ ਨੇ ਜਿਹੜੇ ਰਾਜਵੀਰ ਦੇ ਨਾਲ ਰਹੇ। ਇਹਨਾਂ ਜਿਹੜਾ ਦੋਸਤਾਂ ਦਾ ਵੀ ਦਰਦ ਹੁੰਦਾ ਨਾ, ਕਿਸੇ ਦੋਸਤ ਦਾ ਜਾਣ ਦਾ, ਉਹ ਵੀ ਐਕਸਪਲੇਨ ਨਹੀਂ ਕੀਤਾ ਜਾ ਸਕਦਾ,
ਬਿਲਕੁਲ।
ਪਰ ਉਹ ਜਾਂਦਾ ਜਾਂਦਾ ਪੂਰੀ ਪੰਜਾਬੀਅਤ ਨੂੰ ਰਵਾ ਕੇ ਗਿਆ ਹੈ। ਅੱਜ ਹਰ ਬੰਦੇ ਦੀਆਂ ਅੱਖਾਂ ਨਮ ਨੇ, ਹਰ ਬੰਦਾ ਇਸ ਦਰਦ ਦੇ ਵਿੱਚ ਇੱਕ ਸੋ ਅਸੀਂ ਉਮੀਦ ਲਾ ਕੇ ਬੈਠੇ ਸੀ ਕਿ ਵਾਹਿਗੁਰੂ ਚਮਤਕਾਰ ਹੋਊਗਾ ਕੋਈ, ਉਹਦੀ ਸੱਟ ਜ਼ਿਆਦਾ ਸੀ, ਅਸੀਂ ਸਾਰੇ ਜਾਣਦੇ ਹਾਂ, ਪਰ ਅੱਜ ਫੋਰਟਿਸ ਹਸਪਤਾਲ ਨੇ ਆਪਦਾ ਅਫੀਸ਼ੀਅਲ ਬੁਲੇਟਿਨ ਜਿਹੜਾ ਜਾਰੀ ਕੀਤਾ, ਜਿਹਦੇ 'ਚ ਉਹਨਾਂ ਨੇ ਦੱਸਿਆ ਕਿ ਸਵੇਰੇ ਦਸ ਵੱਜ ਕੇ ਪਚਵੰਜਾ ਮਿੰਟ 'ਤੇ Rajveer Jawanda multiple organ failure ਕਰਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਇਲਾਜ ਦੇ ਵਿੱਚ ਕੋਈ ਉਹਨਾਂ ਨੇ ਕਮੀ ਨਹੀਂ ਛੱਡੀ, ਕੋਸ਼ਿਸ਼ਾਂ ਜਾਰੀ ਰਹੀਆਂ। ਵਿੱਚੋਂ ਜੇ ਵੀ ਗੱਲਾਂ ਆਉਣ ਲੱਗੀਆਂ ਸੀ ਕਿ ਪਰਿਵਾਰ ਜਾਂ ਕੁਛ ਇੱਕ ਵੱਡੇ ਗਾਇਕ ਜਿਹੜੇ ਨੇ ਉਹ ਇਹ ਚਾਹੁੰਦੇ ਸੀਗੇ ਕਿ ਏਅਰ ਲਿਫਟ ਕਰਕੇ ਮੈਦਾਂਤਾ ਜਾਂ ਚੇਨਈ ਦਾ ਇੱਕ ਕੋਈ ਹਸਪੀਟਲ ਹੈ ਉੱਥੇ ਲਿਜਾਇਆ ਜਾਵੇ, ਪਰ ਜਿਵੇਂ ਜਿਵੇਂ ਸਾਨੂੰ ਗੱਲਾਂ ਰੋਜ਼ ਸੁਣਦੇ ਸੀਗੇ ਕਿ ਇੱਕ ਸੀਨੀਅਰ ਡਾਕਟਰ ਨੇ ਜਿਹੜੇ ਉਹਨਾਂ ਨੇ ਕਿਹਾ ਕਿ ਉਸ ਗੱਲ ਦਾ ਕੋਈ ਫਾਇਦਾ ਨਹੀਂ ਹੋਣਾ, ਕਿ ਇੱਥੇ ਹੀ ਸਾਨੂੰ ਵੇਟ ਕਰਨੀ ਚਾਹੀਦੀ ਹੈ ਕਿ ਕੋਈ ਮਿਰੈਕਲ ਵਾਪਰੇ। ਬ੍ਰੇਨ ਡੈੱਡ ਪਹਿਲੇ ਦਿਨ ਤੋਂ ਜੋ ਜਿਸ ਦਿਨ ਖਬਰ ਆਈ ਸੀ ਔਰ ਆਕਸੀਜਨ ਨਹੀਂ ਪਹੁੰਚ ਰਹੀ ਸੀ ਉਹਦੇ ਬ੍ਰੇਨ ਤੱਕ, ਪਰ ਕਿਹਾ ਜਾਂਦਾ ਹੈ ਕਿ ਪਹਿਲਾਂ ਇਤਿਹਾਸ 'ਚ ਬੜੇ ਸਾਰੇ ਚਮਤਕਾਰ ਵਾਪਰੇ ਆ, ਤਾਂ ਸਾਡੀ ਇਹੀ ਉਮੀਦ ਸੀ ਕਿ ਇਹਦੇ 'ਚ ਵੀ ਵਾਪਰੇ।
ਬਿਲਕੁਲ
ਨਹੀਂ ਹੋ ਸਕਿਆ। ਇਹ ਇੱਕ ਅਫਸੋਸ ਹੈ। ਪਰ ਹੁਣ ਸਾਨੂੰ ਜਗਪ੍ਰੀਤ, ਇਹ ਨਾ ਅਸਲ 'ਚ ਬਾਅਦ 'ਚ ਪਰਿਵਾਰ ਨੂੰ ਕੋਈ, ਮੈਂ ਇਹ ਨਹੀਂ ਕਹਿੰਦਾ ਕਿ ਪੁੱਛਦਾ ਕੋਈ ਨਹੀਂ, ਪਰ ਕਿਉਂਕਿ ਅਸੀਂ ਸਾਰੇ ਦੁਨਿਆਵੀ ਲੋਕ ਹਾਂ, ਅਸੀਂ ਅਸੀਂ ਆਪ ਆਪੋ ਆਪਣੇ ਕੰਮਾਂ 'ਚ ਲੱਗਣ ਵਾਲੇ ਲੋਕ ਹਾਂ, ਸਾਨੂੰ ਭੁੱਲ ਜਾਂਦਾ। ਅੱਜ ਕਿੰਨੇ ਕੁ ਲੋਕ ਸੰਦੀਪ ਨੰਗਲ ਅੰਬੀਆਂ ਦੀ ਵਾਈਫ ਕੋਲੇ ਗਏ ਹੋਣੇ ਆ, ਕਿੰਨੇ ਕੁ ਲੋਕ ਸਿੱਧੂ ਦੇ ਪੇਰੈਂਟਸ ਕੋਲੇ ਇਸ ਕਰਕੇ ਗਏ ਹੋਣੇ ਆ ਕਿ ਪੁੱਤ ਚਲਾ ਗਿਆ, ਥੋੜ੍ਹੀ ਦੇਰ ਉਹਨਾਂ ਦੇ ਨਾਲ ਸਮਾਂ ਬਿਤਾ ਆਈਏ ਜਾਂ ਧਰਵਾਸਾ ਦੇ ਆਈਏ।
ਅਫਸੋਸ ਕਰੇ, ਬਿਲਕੁਲ।
ਜਾਂ ਦੀਪ ਸਿੱਧੂ ਦੀ ਬੇਟੀ ਕਿੱਥੇ ਹੈ, ਕਿਸੇ ਨੂੰ ਪਤਾ ਅੱਜ ਤੱਕ? ਜਾਂ ਪਰਿਵਾਰ ਜਾਂ ਉਹਦੀ ਵਾਈਫ ਕਿੱਥੇ ਰਹਿੰਦੇ ਹੈ, ਕਿਹੜੇ ਹਾਲਾਤਾਂ 'ਚ ਨੇ, ਕਿਵੇਂ ਜੀਵਨ ਜੀ ਬਤੀਤ ਕਰ ਰਹੇ, ਕਿ ਉਹਨਾਂ ਦੇ ਘਰ 'ਚ ਫਾਈਨੈਂਸ਼ੀਅਲ ਉਹ ਠੀਕ ਨੇ, ਨਹੀਂ ਹੈਗੇ?
ਇਹ ਕੌੜਾ ਸੱਚ ਹੈ।
ਔਰ ਔਰ ਕਿੰਨੇ ਹੋਰ ਨੌਜਵਾਨ ਜਿਹੜੇ ਰੋਜ਼ ਸੜਕ ਹਾਦਸਿਆਂ ਦਾ ਸ਼ਿਕਾਰ ਹੋ ਰਹੇ। ਅੱਜ ਲੋੜ ਹੈ ਕਿ ਅਸੀਂ ਇਹਦੇ ਬਾਰੇ ਗੱਲ ਤਾਂ ਕਰੀਏ। ਅੱਜ ਲੋੜ ਹੈ ਕਿ ਅਸੀਂ ਸੜਕ ਹਾਦਸਿਆਂ ਦਾ ਜ਼ਿਕਰ ਕਰੀਏ ਕਿ ਜਿਹੜੀ ਸਾਡੇ ਮੁਲਕ ਦੇ ਵਿੱਚ ਰੋਡ ਸੇਫਟੀ ਦਾ ਕੋਈ ਕੋਈ ਜ਼ਿਕਰ ਹੀ ਨਹੀਂ ਹੋ ਰਿਹਾ। ਜਿਹੜੀਆਂ ਗਾਵਾਂ, ਜਿਹੜੇ ਪਸ਼ੂ ਅਵਾਰਾ ਪਏ ਨੇ, ਉਹਨੂੰ ਧਰਮ ਦੇ ਨਾਂ ਦੇ ਉੱਤੇ ਇੱਕ ਇੱਕ ਸੈਂਟੀਮੈਂਟ ਦੇ ਕੇ ਉਹਨਾਂ ਦਾ ਕੋਈ ਹੱਲ ਨਹੀਂ ਕਰਨ ਦਿੰਦੇ ਤੁਸੀਂ। ਔਰ ਮੌਤਾਂ ਧਰਮ ਦੇਖ ਕੇ ਥੋੜ੍ਹੀ ਹੁੰਦੀਆਂ ਪਈਆਂ ਨੇ।
ਬਿਲਕੁਲ
ਔਰ ਕਾਓ ਸੈਸ ਤੁਸੀਂ ਲੈਂਦੇ ਹੋ, ਪੋਲੀਟੀਸ਼ੀਅਨਸ ਦੀਆਂ ਰੋਡ ਐਕਸੀਡੈਂਟ 'ਚ ਮੌਤਾਂ ਹੁੰਦੀਆਂ, ਤੁਸੀਂ ਦੇਖੋ ਬਿਊਰੋਕਰੈਟਸ ਦੀਆਂ ਰੋਡ ਐਕਸੀਡੈਂਟ ਦੇ ਵਿੱਚ ਮੌਤਾਂ ਹੁੰਦੀਆਂ। ਕੇਂਦਰੀ ਮੰਤਰੀ ਦਿੱਲੀ ਦੇ ਵਿੱਚੋਂ ਨਿਕਲਦੇ ਆਪਦੇ ਘਰੋਂ ਤੇ ਪਾਰਲੀਮੈਂਟ ਜਾਣ ਲੱਗਦੇ ਆ ਤੇ ਰਾਹ ਦੇ ਵਿੱਚ ਉਹਨਾਂ ਦੀ ਮੌਤ ਹੋਈ ਸੀ। ਕਿੰਨੀਆਂ ਹੀ ਐਗਜ਼ਾਮਪਲਸ ਨੇ ਸਾਡੇ ਕੋਲੇ, ਤੁਸੀਂ ਦੇਖੋ ਕਿ ਚਾਹੇ ਉਹ ਲੇਨ ਡਰਾਈਵਿੰਗ ਨਹੀਂ ਹੈ ਸਾਡੇ ਮੁਲਕ ਦੇ ਵਿੱਚ ਠੀਕ, ਟਰੈਫਿਕ ਨਿਯਮ ਲਾਗੂ ਨਹੀਂ, ਅਸੀਂ ਮੰਨਦੇ ਨਹੀਂ। ਔਰ ਦੂਜਾ ਇਹ ਹੈ ਕਿ ਜਿਹੜੀ ਇਹ ਅਵਾਰਾ ਪਸ਼ੂਆਂ ਕਰਕੇ ਤਾਂ ਕਿੰਨੀਆਂ ਹੀ, ਔਰ ਬਹੁਤ ਸਾਰੇ ਲੋਕ ਜਿਹੜੇ ਸ਼ਿਕਾਰ ਨੇ ਉਹ ਸਾਰੀ ਜ਼ਿੰਦਗੀ ਲਈ ਫਿਜ਼ੀਕਲੀ ਚੈਲੰਜ ਹੋ ਕੇ, ਕਿਸੇ ਨੇ ਢੱਠੇ ਨੇ, ਸਾਨ੍ਹ ਨੇ, ਮੱਝ ਨੇ, ਮੱਝਾਂ ਤਾਂ ਖੈਰ ਨਹੀਂ ਮਿਲਦੀਆਂ, ਗਾਵਾਂ ਜ਼ਿਆਦਾ ਨੇ, ਉਹਨਾਂ ਨੇ ਸੱਟ ਮਾਰੀ ਤੇ ਬੈੱਡ 'ਤੇ ਪੈ ਗਏ ਸਾਰੀ ਸਾਰੀ ਜ਼ਿੰਦਗੀ ਲਈ।
ਬਿਲਕੁਲ
ਰਾਜਵੀਰ ਵੀ ਇਸੇ ਦਾ ਸ਼ਿਕਾਰ ਹੋਇਆ। ਔਰ ਇਹ ਅੱਜ ਇਹ ਚਰਚਾ ਜਿੱਥੇ ਹੋਊਗੀ ਕਿ ਇੱਕ ਇੱਕ ਪੰਜਾਬ ਦਾ ਨਾਮਵਰ ਬੰਦਾ ਦੁਨੀਆ ਤੋਂ ਚਲਾ ਗਿਆ, ਘੱਟੋ ਘੱਟ ਇਹ ਚਰਚਾ ਕਰੀਏ ਕਿ ਉਹ ਕਿਉਂ ਚਲਾ ਗਿਆ। ਭੰਗ ਦੇ ਭਾਣੇ ਇੱਕ ਜਾਨ ਚਲੀ ਗਈ ਸਿਰਫ ਤੁਹਾਡੀਆਂ ਨਲਾਇਕੀਆਂ ਕਰਕੇ। ਔਰ ਉਹ ਅਜੇ ਵੀ ਮੈਨੂੰ ਕੱਲ੍ਹ ਪਰਸੋਂ ਇੱਕ ਕਾਲ ਆ ਰਹੀ ਸੀ ਕਿ ਜਿਹੜੀ ਥਾਂ 'ਤੇ ਐਕਸੀਡੈਂਟ ਹੋਇਆ, ਸਟਿਲ ਉਹ ਦੋਵੇਂ ਜਿਹੜੇ ਢੱਠੇ ਨੇ ਉਹ ਉਸੇ ਜਗ੍ਹਾ ਦੇ ਉੱਤੇ ਮੌਜੂਦ ਨੇ। ਤੁਸੀਂ ਦੇਖੋ ਤਾਂ ਉਹ ਤਾਂ ਬੇਜ਼ੁਬਾਨ ਨੇ, ਉਹਨਾਂ ਨੂੰ ਤਾਂ ਜੇ ਤੁਸੀਂ ਕਿਤੇ ਜਗ੍ਹਾ ਨਹੀਂ ਦਿੱਤੀ ਤਾਂ ਉਹ ਕਿਤੇ ਤਾਂ ਤੁਰੇ ਫਿਰਦੇ ਹੋਣਗੇ। ਇਹ ਪ੍ਰਬੰਧ ਤਾਂ ਸਰਕਾਰਾਂ ਨੇ ਕਰਨੇ ਆ, ਪੰਜਾਬ ਦੀ, ਹਿਮਾਚਲ ਦੀ, ਹਰਿਆਣੇ ਦੀ, ਔਰ ਸਭ ਤੋਂ ਜ਼ਿਆਦਾ ਸਾਡੇ ਹੀ ਨਜ਼ਰ ਆਉਂਦੇ ਆ ਇੱਥੇ।
ਬਿਲਕੁਲ ਬਿਲਕੁਲ।
ਬਾਕੀ ਸਟੇਟਾਂ 'ਚ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਤਾਂ ਹਰ ਜਗ੍ਹਾ ਦੇ ਉੱਤੇ।
ਹਾਈਵੇਜ਼ ਦੇ ਉੱਤੇ, ਨੈਸ਼ਨਲ ਹਾਈਵੇਜ਼ ਦੇ ਉੱਤੇ ਰਾਤੀ ਕਈ ਵਾਰੀ ਲਾਈਟਸ ਜਾਂ ਬਾਰਿਸ਼ ਦਾ ਮੌਸਮ ਹੋਵੇ, ਲਾਈਟਸ ਤੋਂ ਦਿਖਦਾ ਨਹੀਂ, ਤਾਂ ਉਹ ਰੋਡ ਦੇ ਉੱਤੇ ਬੈਠੇ ਹੁੰਦੇ ਨੇ।
ਕਮਾਲ ਦੀ ਗੱਲ ਹੈ, ਕਿੰਨੇ ਐਕਸੀਡੈਂਟ ਉਵੇਂ ਹੁੰਦੇ ਆ।
ਪਰ ਜੋ Rajveer Jawanda ਅਚੀਵ ਕਰਕੇ ਗਿਆ, ਉਹ ਬਹੁਤ ਵੱਡਾ ਹੈ। ਉਹਦਾ ਉਹ ਉਹਨੂੰ ਪਿਆਰ ਕਰਨ ਵਾਲੇ, ਚਾਹੁਣ ਵਾਲੇ।
ਜ਼ਿਕਰੀਆ, ਇਹ ਉਹਨਾਂ ਦੇ ਪਰਿਵਾਰ ਵਾਸਤੇ ਵੈਸੇ ਬਹੁਤ ਜ਼ਿਆਦਾ ਦੁੱਖ ਦੀ ਘੜੀ ਹੈ। ਹਰ ਬੰਦਾ ਜਾਣਦਾ, ਲੋਕਾਂ ਨੇ ਅਰਦਾ ਚਮਤਕਾਰ ਦੀ ਉਮੀਦ ਤੇ ਬਹੁਤ ਜ਼ਿਆਦਾ ਲੋਕਾਂ ਨੇ ਅਰਦਾਸਾਂ ਕੀਤੀਆਂ। ਉਹਨਾਂ ਦੇ ਘਰ ਵਾਲਿਆਂ ਨੂੰ ਵੀ ਲੱਗਦਾ ਸੀ ਕਿ ਸ਼ਾਇਦ ਕੋਈ ਚਮਤਕਾਰ ਹੋ ਜਾਏ, ਲੇਕਿਨ ਵਾਪਸ ਪਲਟਣਗੇ, ਲੇਕਿਨ ਨਹੀਂ ਹੋਇਆ।
ਵਾਪਸ ਪਲਟਣਗੇ।
ਲੋਕਾਂ ਨੂੰ ਵੀ ਬਹੁਤ ਜ਼ਿਆਦਾ ਉਮੀਦ ਸੀ ਤੇ ਉਹ ਅੱਜ ਦੇ ਜਿਹੜਾ ਬੁਲੇਟਿਨ ਜਾਰੀ ਹੋਇਆ ਸਾਢੇ ਦਸ ਵਜੇ, ਤਕਰੀਬਨ ਦਸ ਵੱਜ ਕੇ ਪਚਵੰਜਾ ਮਿੰਟਾਂ 'ਤੇ ਉਹਨਾਂ ਦੀ ਡੈਥ ਹੋ ਗਈ। ਤੇ ਗੱਲ ਇਹਨਾਂ ਦੀ ਐਸ ਐਮ ਟੀ ਵੀ ਵਾਲਿਆਂ ਦੀ, ਮੱਕੜ ਸਾਹਿਬ ਦੀ ਠੀਕ ਹੈ ਕਿ ਵੀ ਅਸੀਂ ਉਹ ਜੋ ਹੋਣਾ ਸੀ, ਚਲੋ ਉਹ ਤੇ ਭਾਣਾ ਵਰਤ ਗਿਆ, ਲੇਕਿਨ ਉਹਦੇ ਪਿੱਛੇ ਦਾ ਕਾਰਨ ਵੀ ਮ- ਮਾਲੂਮ ਕਰਨਾ ਚਾਹੀਦਾ ਤੇ ਉਹਦਾ ਹੱਲ ਵੀ ਕਰਨਾ ਚਾਹੀਦਾ ਕਿ ਵੀ ਇਹਦੇ ਪਿੱਛੇ ਕਾਰਨ ਕੀ ਹੈ।
ਹਾਂ
ਜਿਸ ਤਰ੍ਹਾਂ ਕਿ ਇਹ ਇੱਕ ਖਾਸ ਅਵੇਅਰਨੈਸ, ਮੇਰੇ ਖਿਆਲ 'ਚ ਅਵੇਅਰਨੈਸ ਮੁਹਿੰਮ ਦੀ ਜ਼ਰੂਰਤ ਹੈ ਕਿ ਜਿਹੜੇ ਜਾਨਵਰ ਕੌ ਹੈ, ਜਿਹਨੂੰ ਹੌਲੀ ਜਾਨਵਰ ਸਮਝਿਆ ਜਾਂਦਾ, ਗਾਏ ਵੇ, ਤੇ ਉਹਨੂੰ ਖੁੱਲ੍ਹਿਆਂ ਛੱਡਿਆ ਜਾ ਰਿਹਾ, ਹਾਲਾਂਕਿ ਗੌਰਮੈਂਟਾਂ, ਹਕੂਮਤਾਂ ਉਹਦਾ ਟੈਕਸ ਵੀ ਲੈ ਰਹੀਆਂ ਨੇ ਕਿ ਉਹਨਾਂ ਨੂੰ ਸੰਭਾਲਣ ਦਾ, ਲੇਕਿਨ ਫਿਰ ਵੀ ਇਹ ਮਸਲੇ ਆ ਰਹੇ ਨੇ।
ਹਾਂ ਸਹੀ ਗੱਲ, ਸਹੀ ਗੱਲ।
ਪਿੱਛੇ ਜੇ ਸਵਾਰਨ ਟਹਿਣਾ ਜੀ ਦੀ ਵੀ ਵੀਡੀਓ ਇਸ ਅਵੇਅਰਨੈਸ 'ਤੇ ਇੱਕ ਆਈ ਸੀ ਤੇ ਇਹਨਾਂ ਨੇ ਵੀ ਗੱਲ ਕੀਤੀ। ਇਸ 'ਤੇ ਮੇਰੇ ਹਿਸਾਬ ਨਾਲ ਜ਼ਿਆਦਾ ਤੋਂ ਜ਼ਿਆਦਾ ਗੱਲ ਕਰਨੀ ਚਾਹੀਦੀ ਹੈ ਕਿ ਬਈ ਇਹ ਜਿਹੜਾ ਮਸਲੇ ਹੋ ਰਹੇ ਨੇ, ਇਹ ਕਿਉਂ ਹੋ ਰਹੇ ਨੇ, ਤੇ ਹਕੂਮਤ ਦੀ ਜਿਹੜੀ ਜ਼ਿੰਮੇਵਾਰੀ ਹੈ ਉਹਨੂੰ ਯਾਦ ਦਿਵਾਉਣੀ ਚਾਹੀਦੀ ਹੈ ਕਿ ਇਹ ਮੇਰੇ ਹਿਸਾਬ ਨਾਲ ਇਸ ਮਸਲੇ 'ਚ ਵੀ ਕਿਧਰੇ ਨਾ ਕਿਧਰੇ ਹਕੂਮਤ ਦੀ ਜ਼ਿੰਮੇਵਾਰੀ ਬਣਦੀ ਹੈ।
ਹਾਂ, ਯਾਨੀ ਕਿ ਕਿਉਂਕਿ ਬਹੁਤ ਸਾਰੇ ਜਿਹੜੇ ਲੋਕ ਨੇ ਨਾ, ਜਵਾਨ ਮੌਤਾਂ ਹੋ ਚੁੱਕੀਆਂ ਨੇ, ਲੋਕ ਵੈਂਟੀਲੇਟਰ 'ਤੇ ਨੇ, ਜਾਂ ਲੋਕ ਘਰਾਂ 'ਚ ਕਿਸੇ ਦੀ ਲੱਤ ਬਾਂਹ ਟੁੱਟ ਗਈ ਹੈ, ਕਿਸੇ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਹੈ, ਮਾਜ਼ੂਰ ਹੋ ਗਏ ਨੇ ਤੇ ਉਹ ਵਿਚਾਰੇ ਘਰ ਨੇ, ਸਿਰਫ ਇਹ ਇਸ ਕਰਕੇ ਕਿ ਜਾਨਵਰ ਜਿਹੜੇ ਰਾਸਤੇ 'ਚ ਆ ਜਾਂਦੇ ਨੇ।
ਹੂੰ। ਹਾਂਜੀ। ਹੂੰ। ਹੂੰ।
ਫਿਰ ਕਹਿੰਦੇ ਨੇ ਕਿ ਇੰਡੀਆ ਦੇ ਵਿੱਚ ਤੇ ਮੋਟਰਵੇ 'ਤੇ ਅਚਾਨਕ ਆ ਜਾਂਦੇ ਨੇ, ਅਚਾਨਕ ਹੀ ਮੋਟਰਵੇ 'ਤੇ ਆ ਜਾਂਦੇ ਨੇ ਤੇ ਉਹ ਭਾਈ ਫਿਰ ਉਹ ਐਕਸੀਡੈਂਟ ਬੜਾ ਹਾਈ ਲੈਵਲ ਦਾ ਹੋ ਜਾਂਦਾ, ਕਿਉਂਕਿ ਮੋਟਰਵੇ 'ਤੇ ਗੱਡੀਆਂ ਤੇਜ਼ ਹੁੰਦੀਆਂ ਨੇ।
ਹਾਂ। ਹਾਂਜੀ। ਹੂੰ। ਹੂੰ।
ਤੇ ਰਾਜਵੀਰ ਸਿੰਘ ਜਵੰਦਾ ਇਹ ਪਿਛਲੇ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਹੋ ਗਏ ਨੇ, ਮੇਰਾ ਖਿਆਲ ਦਸ ਤੋਂ ਬਾਰਾਂ ਦਿਨ ਹੋ ਗਏ ਨੇ, ਤੇ ਇਹ ਨਾ ਜ਼ਿੰਦਗੀ ਤੇ ਮੌਤ ਦੀ ਜੰਗ ਲੜਦੇ ਪਏ ਸੀ ਤੇ ਵੈਂਟੀਲੇਟਰ 'ਤੇ ਸੀ।
ਹੂੰ।
ਫੋਰਟੀ ਹੋਸਪਿਟਲ ਹੈ ਮੇਰਾ ਖਿਆਲ ਕੋਈ ਫੋਰਟਿਸ, ਉਹ ਤੇ ਉੱਥੇ ਸੀ।
ਫੋਰਟਿਸ।
ਤੇ ਉਹ ਡਾਕਟਰਾਂ ਨੇ ਤੇ ਉਦੋਂ ਹੀ ਕਹਿ ਦਿੱਤਾ ਸੀ ਕਿ ਕਿਉਂਕਿ ਇਹਨਾਂ ਦੇ ਦਿਮਾਗ ਨੂੰ ਆਕਸੀਜਨ ਨਹੀਂ ਮਿਲ ਰਹੀ ਤੇ ਬਸ ਦੁਆ ਕਰੋ।
ਨਹੀਂ ਮਿਲ ਰਹੀ। ਹੂੰ।
ਤੇ ਲੋਕਾਂ ਨੇ ਬਹੁਤ ਸਾਰੀ ਅਰਦਾਸ ਕੀਤੀ ਹੈ, ਲੋਕਾਂ ਨੇ ਸਦਕਾ ਦਿੱਤਾ, ਖੈਰਾਤ ਦਿੱਤੀ ਹੈ ਕਿ ਵਾਕਈ ਆਈ ਹੈ।
ਹੂੰ। ਹਾਂਜੀ, ਉਹ ਦੇਗਾਂ ਲੈ ਕੇ ਲੋਕ ਆਏ ਸੀ।
ਦੇਖੋ ਨਾ, ਦੀਪ ਸਿੱਧੂ, ਫਿਰ ਸਿੱਧੂ ਮੂਸੇਵਾਲਾ, ਫਿਰ ਸੰਦੀਪ ਨੰਗਲ ਅੰਬੀਆਂ, ਤੇ ਇਸ ਤੋਂ ਬਾਅਦ ਹੁਣ ਆਹ ਵਾਲੀ ਜਿਹੜੀ, ਇੰਝ ਹੀ ਲੱਗਦਾ ਕਿ ਜਿਵੇਂ ਪੰਜਾਬ ਨੂੰ ਨਾ ਕੋਈ ਨਜ਼ਰ ਲੱਗੀ ਹੋਈ ਹੈ ਤੇ ਪੰਜਾਬ, ਚੜ੍ਹਦੇ ਪੰਜਾਬ ਦੇ ਵਿੱਚ ਬਹੁਤ ਬੜੇ ਲੋਸ ਹੋ ਰਹੇ ਨੇ ਇਸ ਤਰ੍ਹਾਂ ਕਰਕੇ।
ਹੂੰ। ਸੰਦੀਪ ਨਾ। ਹੂੰ। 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 ਹਾਂਜੀ।
ਹੁਣ ਇਹ ਸੁਣਿਆ ਇਹਨਾਂ ਦੇ ਬਾਰੇ ਕਿ ਇਹਨਾਂ ਨੇ ਵੀ ਕੰਮ ਜਿਹੜਾ ਕੀਤਾ ਨਾ, ਉਹ ਬੜਾ ਸਾਫ਼ ਸੁਥਰਾ ਤੇ ਸੱਚਾ ਤੇ ਸੁੱਚਾ ਕੰਮ ਕੀਤਾ ਸੀ ਤੇ ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ ਸੀ।
ਹੂੰ। ਹੂੰ, ਦੂਸਰਾ ਜਿਹੜਾ ਜੇ ਅਗਰ ਜਾਨਵਰਾਂ ਦੀ ਗੱਲ ਕਰੀਏ ਤੇ ਪੰਜਾਬ 'ਚ ਕਿਉਂਕਿ ਜਾਨਵਰ ਜ਼ਿਆਦਾ ਰੱਖਿਆ ਜਾਂਦਾ ਹੈ ਕਿ ਮਤਲਬ ਕਿ ਖੇਤੀ ਵਾਲੇ ਇਲਾਕਾ ਹੈ ਤੇ ਇੱਥੇ ਖੇਤੀਬਾੜੀ ਕੀਤੀ ਜਾਂਦੀ ਤੇ ਲੋਕ ਜਾਨਵਰ ਜ਼ਿਆਦਾ ਰੱਖਦੇ ਨੇ, ਤੇ ਇਸ ਲਈ ਜਾਨਵਰਾਂ ਦੀ ਤਾਦਾਦ ਜ਼ਿਆਦਾ ਹੈ। ਤੇ ਮੇਰੇ ਖਿਆਲ 'ਚ ਇਸ ਵਜ੍ਹਾ ਤੋਂ ਹੀ ਪੰਜਾਬ 'ਚ ਇਹ ਨਾ ਸੜਕਾਂ 'ਤੇ ਜਾਨਵਰ ਜ਼ਿਆਦਾ ਨਜ਼ਰ ਆਉਂਦੇ ਨੇ ਬਨਿਸਬਤ ਹਿਮਾਚਲ ਜਾਂ ਦੂਸਰੇ ਜਿਹੜੇ ਪਹਾੜੀ ਇਲਾਕੇ ਨੇ ਜਾਂ ਦੂਸਰੇ ਮਤਲਬ ਮੁਲਕ ਦੇ ਦੂਰ ਦਰਾਜ਼ ਇਲਾਕੇ ਨੇ ਉਹਨਾਂ ਦੀ ਨਿਸਬਤ।
ਹਾਂ।
ਤੇ ਕਾਨੂੰਨ ਬਣਾਉਣ ਵਾਲਿਆਂ ਨੂੰ ਚਾਹੀਦਾ ਕਿ ਉਹ ਖਾਸ ਤੌਰ 'ਤੇ ਪੰਜਾਬ ਨੂੰ ਜ਼ਿਹਨ 'ਚ ਰੱਖ ਕੇ ਕੋਈ ਰੂਲ ਰੈਗੂਲੇਸ਼ਨ ਡਿਸਾਈਡ ਕਰਨ ਕਿ ਇਸ ਤਰ੍ਹਾਂ ਦੇ ਜਿਹੜੇ ਮਸਲੇ ਮਸਾਇਲ ਜਾਂ ਭਾਣੇ ਨੇ ਦੁਬਾਰਾ ਨਾ ਵਰਤਣ।
ਹਾਂ ਦੋਸਤੋ, ਇਹ ਦੁੱਖ ਦੀ ਘੜੀ ਦੇ ਵਿੱਚ ਫੈਮਿਲੀ ਬੜੀ ਪਰੇਸ਼ਾਨੀ ਦੇ ਹਾਲਤ 'ਚ ਤੇ ਉਹਨਾਂ ਦੇ ਨਾਲ ਲੋਕਾਂ ਨੂੰ ਆਪਣਾ ਉਹਨਾਂ ਦੇ ਗਮ 'ਚ ਸ਼ਰੀਕ ਹੋਣਾ ਚਾਹੀਦਾ, ਜਿਹੜੇ ਉਹਨਾਂ ਦੇ ਕਰੀਬੀ ਲੋਕ ਨੇ ਜਾਂ ਜਿਹੜੇ ਉੱਥੇ ਇੰਡੀਆ ਦੇ ਵਿੱਚ ਨੇ।
ਹੂੰ ਹੂੰ ਹਾਂਜੀ। ਬਾਕੀ ਇਹ ਇਹ ਇੱਕ ਗੱਲ ਹੋਰ ਕਰਨੀ ਕਿ ਵੀ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਇਹ ਜੀ ਕਲਿੱਕ ਬੇਟ ਦਾ ਦੌਰ ਹੈ, ਹਰ ਬੰਦਾ ਕਲਿੱਕ ਬੇਟ ਚਾਹੁੰਦਾ ਹੈ, ਤੇ ਉਹ ਕਿਸੇ ਦੀ ਮੌਤ ਜ਼ਿੰਦਗੀ ਉਹਨਾਂ ਵਾਸਤੇ ਉਹ ਇੱਕ ਫੈਸਟੀਵਲ ਹੀ ਬਣ ਜਾਂਦਾ ਕਿ ਵੀ ਜਿਸ ਤਰ੍ਹਾਂ ਕਿ ਭਾਈ ਕੋਈ ਨਾ ਕੋਈ ਵੀਡੀਓ ਬਣਾਈ ਜਾ ਰਿਹਾ, ਕੋਈ ਪੋਸਟਾਂ ਪਾਈ ਜਾ ਰਿਹਾ, ਕੋਈ ਇੱਕ ਵੀ ਅਸਲ ਗੱਲ ਵੱਲ ਕੋਈ ਆ ਨਹੀਂ ਰਿਹਾ।
ਕੋਈ ਮਾਇਨੇ ਨਹੀਂ ਰੱਖਦੇ। ਹਾਂਜੀ ਹਾਂ।
ਤੇ ਉਮੀਦ ਹੈ ਕਿ ਦੋਸਤ ਇਸ ਚੀਜ਼ 'ਤੇ ਵੀ ਗੌਰ ਕਰਨਗੇ ਕਿ ਵੀ ਇਹ ਜਿਹੜਾ ਰੋਡ ਸੇਫਟੀ ਇਹਦਾ ਖਿਆਲ ਜ਼ਿਆਦਾ ਤੋਂ ਜ਼ਿਆਦਾ ਰੱਖਿਆ ਜਾਵੇ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਮਿਲਦੇ ਹਾਂ ਨਵੀਂ ਵੀਡੀਓ ਨਾਲ, ਆਪਣਾ ਖਿਆਲ ਰੱਖਿਆ ਜੀ। ਅੱਲਾਹ ਨਿਗਹਿਬਾਨ।
ਅੱਲਾਹ।